ਸਤਿ ਸ਼੍ਰੀ ਅਕਾਲ ਜੀ, ਮੈਂ ਗਗਨਦੀਪ ਸਿੰਘ ਮਾਲਵਾ solar ਬਠਿੰਡਾ ਵੱਲੋਂ। ਅੱਜ ਮੈਂ ਆਪਣੇ ਪਿੰਡ ਪਿੰਡ ਤਿਉਣਾ ਜੀ ਮੋਟਰ ਇੰਸਟਾਲ ਕੀਤੀ ਆ 5 HP, ਜਿਹਦੇ ਵਿੱਚ ਆਪਾਂ 10 ਪਲੇਟਾਂ ਵਰਤੀਆਂ ਹੋਈਆਂ ਜੀ। ਬਾਈਫੇਸ਼ੀਅਲ ਪਲੇਟ ਆ ਜੀ, ਹੌਟ ਡਿਪ ਸਟਰਕਚਰ ਵਰਤਿਆ ਹੋਇਆ, ਪ੍ਰੋਪਰ ਫਿਟਿੰਗ ਕੀਤੀ ਹੋਈ ਹੈ ਜੀ। ਤੇ ਤੁਹਾਨੂੰ ਜੇ ਆਪਾਂ ਪਾਣੀ ਦੀ ਗੱਲ ਕਰੀਏ, ਤੁਹਾਨੂੰ ਪਾਣੀ ਦਿਖਾਉਣੇ ਆ ਮੋਟਰ ਦਾ, ਫਿਰ ਬਾਈਆਂ ਨਾਲ ਗੱਲ ਵੀ ਕਰਾਉਣੀ ਆ ਜੀ। ਮਤਲਬ ਆਪਣੇ 25 ਕੁ ਫੁੱਟ ਦਾ ਲੈਵਲ ਆ ਜੀ ਪਾਣੀ ਦਾ, 4 ਇੰਚੀ ਪਾਈਪ ਆ ਜੀ ਇਹ। ਪਾਣੀ ਦੇਖ ਸਕਦੇ, 4 ਇੰਚੀ ਫੁੱਲ ਡਾਂਗ ਵਰਗਾ ਪਾਣੀ ਹੈ ਜੀ, ਫੁੱਲ ਪ੍ਰੈਸ਼ਰ ਦਾ ਪਾਣੀ ਹੈ। ਮੋਨੋ ਬਲਾਕ ਆ ਜੀ, ਲੋ ਸਪੀਡ ਮੋਟਰ ਧਰੀ ਹੋਈ ਆ ਲੂਬੀ ਦੀ। 22-23 ਫੁੱਟ ਥੱਲੇ ਖੂਹ ਹੈਗਾ ਜੀ ਪ੍ਰੋਪਰ, ਦੇਖ ਸਕਦੇ ਹੋ। ਹੁਣ ਤੁਹਾਡੇ ਬਾਈਆਂ ਨਾਲ ਗੱਲ ਵੀ ਕਰਾਉਣੇ ਆ।
ਹਾਂਜੀ, ਅਸੀਂ solar ਸਿਸਟਮ ਲਵਾਇਆ ਸੀਗਾ ਪਿੰਡ ਤਿਉਣਾ, ਹਰਬੰਸ ਸਿੰਘ ਨਾਮ ਮੇਰਾ, ਤੇ ਪਿੰਡ ਤਿਉਣਾ ਵਿਖੇ ਲਾਇਆ ਸੀਗਾ ਤੇ ਬਹੁਤ ਵਧੀਆ ਚੱਲੀ ਮੋਟਰ ਤੇ ਬਹੁਤ ਵਧੀਆ ਸਿਸਟਮ ਹੈ ਜੀ, ਤੇ ਫੁੱਲ ਪ੍ਰੈਸ਼ਰ ਹੈ 4 ਇੰਚੀ।
ਤੇ ਆਪਾਂ ਲਵਾਇਆ ਕਿੱਥੋਂ ਸੀਗਾ ਜੀ?
ਇਹ ਆਪਣਾ
ਮਾਲਵਾ।
ਮਾਲਵਾ ਬਲਜਿੰਦਰ ਸਿੰਘ।
ਹਾਂਜੀ, ਮਤਲਬ ਪ੍ਰੋਪਰ
ਮਾਲਵਾ solar ਤੋਂ ਲਵਾਇਆ ਜੀ।
ਠੀਕ ਹੈ ਜੀ।
ਆਪਣੇ ਬਲਜਿੰਦਰ ਸਿੰਘ ਨਾਲ ਗੱਲ ਹੋਈ ਸੀ, ਬਹੁਤ ਵਧੀਆ ਮਤਲਬ ਡੀਲਿੰਗ ਕਰੀ ਹੈ ਬੰਦੇ ਨੇ।
ਠੀਕ ਆ, ਤੁਹਾਨੂੰ ਕੋਈ ਤਕਲੀਫ ਜਾਂ ਕੋਈ ਦਿੱਕਤ ਜੀ, ਪ੍ਰੋਬਲਮ ਲਵਾਉਣ 'ਚ ਜਾਂ ਕੋਈ ਕਨੈਕਸ਼ਨ ਸਮਾਨ ਆਉਣ 'ਚ ਜੀ?
ਨਹੀਂ, ਕੋਈ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਈ ਜੀ। ਪਰਸੋਂ ਗੱਲਬਾਤ ਹੋਈ ਸੀ ਬਾਈਆਂ ਨਾਲ ਤੇ ਸਾਡੇ ਮੰਨ ਲਓ ਵੀ ਕੱਲ ਅਸੀਂ ਮੋਟਰ ਮਾਟਰ ਕੱਸਤੀ, ਅੱਜ ਸਾਡੇ ਫਿਟਿੰਗ ਹੋ ਗਈ।
ਓਕੇ ਜੀ, ਪਾਣੀ ਦਾ ਫਲੋ ਵਗੈਰਾ ਜੀ ਤੁਹਾਨੂੰ?
ਪੂਰਾ ਵਧੀਆ ਜੀ, ਪੂਰਾ ਵਧੀਆ।
ਓਕੇ ਜੀ, ਧੰਨਵਾਦ ਜੀ।
ਠੀਕ।